ਹਾਂਜੀ, ਡੈਡੀ ਇਹਦਾ ਬੱਸ ਚਲਾਉਂਦਾ ਵਾ, ਉਹ ਤੀਜੇ ਦਿਨ ਘਰ ਆਉਂਦਾ, ਤੇ ਮੰਮੀ ਇਹਨਾਂ ਦੀ ਜਿਹੜੀ ਉਹ ਇੱਥੇ ਸਕੂਲੇ ਆ, ਤੇ ਉਹ ਫਿਰ ਵੇਲੇ ਕੁ ਵੇਲੇ ਆਉਂਦੇ ਆ, ਤੇ ਇਹ ਸਾਡੇ ਕੋਲ ਹੀ ਰਹਿੰਦਾ, ਜਿਉਂ ਮੁੜ ਕੇ ਪੈਦਾ ਹੋਇਆ ਇਹ ਸਾਡੇ ਕੋਲ ਹੀ ਰਿਹਾ ਹੋਇਆ। ਮੈਂ ਫਿਰ ਪਹਿਲਾਂ ਦਾਦੀ ਇਹਨਾਂ ਦੀ ਸਾਂਭਦੀ ਸੀ, ਜਦੋਂ ਇਹ ਦੋ ਸਾਲ ਦਾ ਹੋ ਗਿਆ ਤੇ ਇਹ ਢਿੱਲੀ ਰਹਿਣ ਡਿਆ ਵੀ, ਬਿਮਾਰ ਹੋਣ ਡਿਆ ਵੀ, ਫਿਰ ਮੈਨੂੰ ਗੱਡੀ ਛੱਡ ਕੇ ਤੇ ਘਰ ਇਹਨੂੰ ਨਾਲ ਸੰਭਾਲਣਾ ਪਿਆ। ਫਿਰ ਉਦੋਂ ਤੋਂ ਅਸੀਂ ਦੋਵੇਂ ਇਹਨੂੰ ਸਾਂਭਦੇ ਆ ਜੀ।
ਮਾਣ ਮਹਿਸੂਸ ਹੁੰਦਾ ਤੁਹਾਡਾ ਪੋਤਾ ਲਿਖਦਾ ਵੀ, ਐਕਟਿੰਗ ਦਾ ਸ਼ੌਂਕ ਵੀ ਹੈ, ਲੋਕ ਘਰ ਆਉਂਦੇ ਨੇ, ਇੰਟਰਵਿਊ ਕਰਦੇ ਨੇ, ਕਾਫੀ ਇੰਸਟਾਗ੍ਰਾਮ ਤੇ ਵੀ ਵਾਇਰਲ ਹੈ।
ਹਾਂਜੀ ਹਾਂਜੀ, ਬੜਾ ਸਾਨੂੰ ਬੜੀ ਖੁਸ਼ੀ ਹੁੰਦੀ ਆ ਜੀ ਜਦੋਂ ਚੈਨਲ ਵਾਲੇ ਘਰ ਵੀ ਇੱਦਾਂ ਆਉਂਦੇ ਆ, ਤੁਹਾਡੇ ਵਰਗੇ ਚੈਨਲ ਵਾਲੇ, ਵੱਡੇ ਵੱਡੇ ਚੈਨਲ ਵਾਲੇ ਵੀਡੀਓ ਇਹਦੀ ਇੰਟਰਵਿਊ ਲੈਣ ਆਉਂਦੇ, ਬੜਾ ਮਾਣ ਹੁੰਦਾ, ਬੜੀ ਖੁਸ਼ੀ ਹੁੰਦੀ ਆ ਸਾਨੂੰ ਜੀ। ਉਦੋਂ ਸਾਰੇ ਇਹਦੇ ਦੁੱਖ ਵੀ ਭੁੱਲ ਜਾਂਦੇ ਆ ਜਦੋਂ ਮਤਲਬ ਇੰਨੀ ਖੁਸ਼ੀ ਹੁੰਦੀ ਆ
ਜੀ। ਜੀ, ਫਰੈਂਡਸ ਹੈ ਤੁਹਾਡੇ ਹਰਗੋਪਾਲ ਜੀ?
ਹਾਂਜੀ, ਹੈਗੇ ਜੀ।
ਜੀ, ਆਂਦੇ ਫਿਰ ਮਿਲਣ ਘਰੇ ਤੁਹਾਨੂੰ?
ਹਾਂਜੀ, ਹੈਗੇ ਆ, ਪਰ ਇੱਕ ਮੁੰ- ਦੋ ਮੁੰ ਭਰਾ ਹੀ ਮੇਰੇ, ਭਰਾ ਹੀ ਆਨਾ ਹੀ ਉਹਨਾਂ ਨੂੰ ਮੈਂ ਫਰੈਂਡਾਂ ਨੂੰ। ਉਹ ਹੁਣ ਚਲ ਗਏ ਆ, ਮ, ਬਾਹਰ ਚਲ ਗਏ ਆ, ਤੇ ਉਹ ਫੋਨ ਫਾਨ ਕਰ ਦਿੰਦੇ ਮੈਨੂੰ। ਆਹ ਵੇਖੋ ਜੀ, ਆਹ ਜਿਹੜਾ ਫੋਨ ਦਾ ਕੰਮ ਨਾ ਸੀਗਾ, ਇਹ ਉਸੇ ਮੁੰਡਿਆਂ ਨੇ ਮੇਰੇ ਨਾਲ, ਮੁੰਡਾ ਹੀ ਕੋਈ ਇੱਥੋਂ ਦਾ, ਮੈਂ ਨਾਂ ਨਹੀਂ ਉਸ ਮੁੰਡੇ ਦਾ ਨਾਉਂਗਾ, ਉਹ ਜਵਾਕ ਨਾ ਇੱਦਾਂ ਕਰ ਗਿਆ ਸੀ, ਬੇਈਮਾਨੀ ਜੀ ਥੋੜ੍ਹੀ ਜਿਹੀ ਕਰ ਗਿਆ ਆ ਕੇ ਤੇ ਗਲਤ ਕਰ ਗਿਆ। ਇਹ ਮਤਲਬ ਮੇਰੀ I D we hack ਹੋ ਸਕਦੀ ਸੀ ਉਹਦੇ ਨਾਲ।